ਕੀ ਹਾਲ ਆ ਬਈ ਸਾਰਿਆਂ ਦਾ? Welcome ਆ ਫਰੀਦਕੋਟ ਸੇਲ ਕਬੂਤਰ ਵਿੱਚ। ਠੀਕ ਆ ਵੀਰ, ਅੱਜ ਤੁਹਾਡੇ ਵਾਸਤੇ ਜੋੜੇ ਲੈ ਕੇ ਆਏ ਵੀਰ। ਠੀਕ ਆ, ਡੇਲੀ ਨਵੀਂ ਤੋਂ ਨਵੀਂ ਵੀਡੀਓ ਆਇਆ ਕਰੂਗੀ ਵੀਰੇ, ਇੱਕ ਦੋ ਦਿਨ ਰੁਕ ਕੇ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਵੀਰੇ ਡੱਬੇ, ਬਾਬੇ ਧੰਨੇ ਵਾਲੇ ਡੱਬੇ। ਤੇ ਤੁਹਾਨੂੰ ਵੀਰੇ ਸ਼ੌਂਕ ਕਰਾਵਾਂਗੇ, ਚੈੱਕ ਕਰਿਓ ਮੇਰਾ ਵੀਰ। ਠੀਕ ਆ, ਵੀਡੀਓ ਪੂਰੀ ਵੇਖਿਆ ਕਰੋ, ਸਕਿੱਪ ਨਾ ਕਰਿਆ ਕਰੋ ਮੇਰਾ ਵੀਰ। ਠੀਕ ਆ।
ਟਿੱਕਾ ਹਜੇ ਵੀ ਕੰਨ ਥੱਲੇ ਲੱਗਿਆ ਹੋਇਆ ਝੋਟਿਆ। ਅਸੀਂ ਫੀਲਿੰਗ ਟੁੱਟਣ ਨਹੀਂ ਦਿੰਦੇ, ਅਸੀਂ ਐਂ ਚੱਲਦੇ ਆਂ ਵੀ ਸਾਡੇ ਵਰਗਾ ਕੋਈ ਹੈ ਹੀ ਨਹੀਂ।
ਆ ਚੈੱਕ ਕਰ ਲਓ ਵੀਰ, ਧੰਨੇ ਵਾਲਾ ਚੋਂ ਪਿਓਰ ਧੰਨੇ ਵਾਲੇ ਆ ਵੀਰੇ, 200% ਗਰੰਟੀ ਦੇ ਦਾਂਗੇ। ਠੀਕ ਹੈ ਜੀ, ਇਹ ਚੈੱਕ ਕਰਾ ਦਿੰਦੇ ਵੀਰੇ ਕੱਲੇ ਕੱਲਾ ਕਰਕੇ। ਆਹ ਕਬੂਤਰੀ ਹੈ ਵੀਰੇ ਲਾਲ ਚੀਨੀ ਖੱਟੀਆਂ ਦੀ। ਠੀਕ ਹੈ ਜੀ, ਤੇ ਆਹ ਦਾੜ੍ਹੀ ਵਾਲਾ ਜਿਹੜਾ ਕਹਿੰਦੇ ਹੁੰਦੇ ਜੀ ਆਪਣੇ ਸ਼ਾਖ ਆ ਧੰਨੇ ਵਾਲੇ ਦਾ ਪਿਓਰ ਕਬੂਤਰ। ਠੀਕ ਹੈ ਜੀ, ਤੇ ਡੱਬਾ ਆਈ ਇਹ ਆਹ ਸਾਰਾ ਇੱਥੋਂ ਘੁੱਗੀ ਰੰਗ ਆ, ਬਾਕੀ ਸਾਰਾ ਇੱਥੋਂ ਡੱਬਾ ਜੀ। ਠੀਕ ਆ, ਇਹ ਸ਼ਾਖ ਆ ਜੀ, ਤੁਹਾਨੂੰ ਕੱਲੇ ਕੱਲੇ ਦੇ ਆਪਾਂ ਸ਼ੌਂਕ ਕਰਾ ਦਿੰਨੇ ਵੀਰ। ਅੱਖ ਚੈੱਕ ਕਰ ਲਓ ਵੀਰ ਮੇਰੇ। ਠੀਕ ਆ, ਪਿਓਰ ਕਾਲੀਆਂ ਅੱਖਾਂ। ਦੂਜੀ ਅੱਖ ਚੈੱਕ ਕਰ ਲਓ ਵੀਰ ਮੇਰੇ। ਠੀਕ ਹੈ ਜੀ, ਪੱਲੇ ਚੈੱਕ ਕਰੋ ਨਾ ਵੀਰ ਮੇਰੇ, ਪੱਲੇ ਚੈੱਕ ਕਰ ਲਓ। ਠੀਕ ਹੈ ਜੀ, ਪੂਰਾ ਵੱਡਾ ਕਬੂਤਰ ਹੈ ਵੀਰੇ। ਪੰਜੇ ਚੈੱਕ ਕਰੋ ਨਾ ਵੀਰ ਮੇਰਾ, ਕਰ ਲਓ ਪੰਜਾ ਸ਼ੌਂਕ ਕਰ ਲਓ ਵੀਰ ਮੇਰੇ। ਠੀਕ ਹੈ ਜੀ, ਕਰਦੇ ਚੈੱਕ ਕਰ ਲਓ ਵੀਰੇ ਅੱਖਾਂ। ਠੀਕ ਹੈ, ਦੂਜੀ ਅੱਖ ਚੈੱਕ ਕਰੋ ਨੇ ਵੀਰ ਮੇਰੇ। ਠੀਕ ਹੈ, ਗੂੜ੍ਹੀ ਲਾਲ ਚੀਨੀ ਹੈ ਵੀਰੇ। ਠੀਕ ਹੈ ਜੀ, ਪੱਲੇ ਚੈੱਕ ਕਰੋ ਨਾ ਮੇਰਾ ਵੀਰ। ਚੈੱਕ ਕਰ ਲਓ ਵੀਰ ਮੇਰੇ, ਪੰਜੇ ਸ਼ੌਂਕ ਕਰੋ ਨਾ ਵੀਰ ਮੇਰੇ। ਪਜਾਮੀ ਪੈਰੀ ਮੌਜ ਆ ਵੀਰ, ਚੈੱਕ ਕਰ ਲਓ। ਚੈੱਕ ਕਰ ਲਓ ਵੀਰੇ ਜੋੜਾ, ਫੁੱਲ ਗਰੰਟੀ ਹੈ ਵੀਰੇ ਜੋੜੇ ਦੀ। ਚੈੱਕ ਕਰ ਲਓ ਜੋੜਾ ਵੀਰੇ, ਪਿਓਰ ਆ ਵੀਰੇ, 100% ਪੂਰੇ ਪਿਓਰ।